ਕਿਵੇਂ ਜੀ ਸਾਰੇ ਠੀਕ ਠਾਕ ਹੋ? ਅੱਜ ਆਪਣਾ ਇੱਕ ਹੋਰ ਬਲੌਗ ਆ ਰਿਹਾ। ਅੱਜ ਸ਼ਿਵਰਾਤਰੀ ਆ ਤੇ ਆਪਾਂ ਜਾ ਰਹੇ ਆ ਪਿੰਡ ਵਾਲੇ ਮੰਦਿਰ 'ਚ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਉਹ ਜਾ ਰਹੇ ਨੇ ਆਪਣੇ ਗੋਗੀ ਹੋਣੀ ਯਾਰ ਤੇ ਆਪਾਂ ਚੱਲਦੇ ਹਾਂ ਹੁਣ। ਸੜਕ ਦਾ ਹੈਗਾ ਪੰਜ ਕੁ ਮਿੰਟ ਦਾ ਰਸਤਾ, ਚੱਲਦੇ ਹਾਂ ਬਈ। ਸਾਰੇ ਨਿਆਣੇ ਇੱਧਰੋਂ ਆ ਰਹੇ ਨੇ ਸ਼ਿਵਰਾਤਰੀ ਤੋਂ, ਮੈਂ ਪਿਆ ਪਿਆ ਕੇ ਸਾਈਕਲ ਆ ਰਹੇ ਨੇ। ਹੁਣ ਆਪਾਂ ਵੀ ਜਾ ਰਹੇ ਹਾਂ, ਰਸਤਾ ਲੰਬਾ, ਥੋੜੀ ਥੋੜੀ ਵੀਡੀਓ ਬਣਾ ਰਹੇ ਹਾਂ ਆਪਾਂ। ਲਓ ਜੀ, ਗੋਗੀ ਆਉਣ ਸਾਰ ਸੇਵਾ ਕਰ ਰਿਹਾ ਮੇਰੇ ਨਾਲ, ਕੀਪਾ ਵੀਰਾ ਲੱਗ ਗਿਆ ਨਾਲ। ਇਹ ਬਦਾਮਾਂ ਦੀ ਸੇਵਾ ਹੋ ਰਹੀ ਹੈ, ਨਾਲ ਆ ਚਿੱਟੇ ਚਿੱਟੇ ਕਾਜੂ, ਦਾਖਾਂ ਤੇ ਆਹ ਸਬਜ਼ੀ ਪਈ ਆ ਸ਼ਾਇਦ। ਤੇ ਆਪਾਂ ਆਹ ਕੋਠਾ ਏ, ਦੇਖੋ ਮੋਟਰ ਵਾਲਾ ਕੋਠੇ 'ਚ ਚੱਲ ਰਿਹਾ ਕੰਮ। ਉਹ ਅੱਗੇ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ। ਹਾਂ, ਜਗ੍ਹਾ ਆਪਣੀ ਭੱਠੀ ਚੜੀ ਵੀ ਆ। ਉਹ ਮੰਦਿਰ ਆਪਾਂ ਤੁਹਾਨੂੰ ਉੱਧਰ ਵੀ ਲੈ ਕੇ ਚੱਲਦੇ ਆ। ਹੁਣ ਤੁਹਾਨੂੰ ਦਿਖਾਉਣੇ ਆ ਕਿਹੜੇ ਕਿਹੜੇ ਕੱਢ ਰਹੇ ਨੇ ਪੂਰੀਆਂ ਆਪਣੀਆਂ ਥੱਲੇ ਉਤਰ ਕੇ। ਜੀ ਆਹ ਆਪਣੇ ਹਲਵਾਈ ਸਾਹਿਬ ਨੇ ਗੁਰਧਿਆਨ ਸਿੰਘ ਤੇ ਮੇਰਾ ਕੀਪਾ ਵੀਰਾ ਬੜਾ, ਤੇ ਇੱਧਰ ਪੂਰੀਆਂ ਨਿਕਲ ਰਹੀਆਂ ਨੇ ਮਾਰੋ ਮਾਰ। ਧੀਰੋ ਹੋਣੀ ਵੀਰੇ ਹੋਣੀ ਆ ਗਏ। ਹਾਂ। ਲਓ ਜੀ, ਪੂਰੀਆਂ ਨਿਕਲ ਰਹੀਆਂ ਨੇ। ਲਓ ਜੀ, ਸਤਿ ਸ਼੍ਰੀ ਅਕਾਲ ਜੀ।
ਦੂਏ ਨੂੰ ਦੂਏ ਨੂੰ ਭੇਜ। ਉਹ ਕੀ ਹਾਲ ਹੈ ਜੀ?
ਐਨ ਵਧੀਆ ਜੀ। ਆ ਵੀਰੇ ਹੋਣੀ ਖੜੇ ਨੇ।
ਪਾਣੀ ਦਾ ਭਰ ਕੇ ਲਿਆ, ਆਪਾਂ ਹੱਥ ਧੋਣੇ ਨੇ ਪੂਰਾ ਕੰਮ।
ਉਹ ਮਿੱਟੀ ਵੀਰਾ ਮੈਨੂੰ ਧਿਆਨ ਚ ਨਹੀਂ ਸੀ। ਇੱਕ ਦੁਬਾਰੇ ਕਲਿੱਪ ਬਣਾਉਣ ਲੱਗ ਗਏ ਸੀ, ਵੀਰੇ ਦਾ ਨਾਮ ਗਲਤ ਲਿਆ ਗਿਆ। ਤੇ ਆਪਣਾ ਵਿੱਕੀ ਵੀਰਾ ਲੱਗਿਆ ਹੋਇਆ, ਕਾਲਾ ਵੀਰਾ, ਜੱਗੀ ਵੀਰਾ ਤੇ ਅ, ਕੀਪਾ ਵੀਰਾ, ਗੁਰਪ੍ਰੀਤ ਵੀਰਾ ਤੇ ਗੁਰਧਿਆਨ, ਤੇ ਆਪਣਾ ਵੀਰੇ ਦਾ ਨਾਮ ਮੈਨੂੰ ਪਤਾ ਨਹੀਂ ਕੀ ਹੈ ਵੀਰੇ, ਸਤ ਸਤਨਾਮ ਸਿੰਘ ਵੀਰੇ ਦਾ ਨਾਮ। ਤੇ ਚੱਲ ਰਹੀਆਂ ਪੂਰੀਆਂ, ਆਪਾਂ ਜਾਂਦੇ ਹਾਂ ਹੁਣ ਮੰਦਰ ਮੰਦਰ ਦੇ। ਲਓ ਜੀ, ਕਾਲੇ ਵੀਰ ਹੋਣੀ। ਇੱਕ ਹੋਰ ਗੱਲ ਸੀ ਕਾਲੇ ਵੀਰੇ ਦੀ, ਕਾਲੇ ਵੀਰੇ ਕਰ ਦਈਏ? ਨਹੀਂ, ਚਲੋ ਰਹਿਣ ਦੋ, ਚਲੋ ਕੋਈ ਗੱਲ ਨੀ, ਹਰੇਕ ਵਾਰੀ ਨਹੀਂ ਕਹਿੰਦੇ। ਅੱਗੇ ਚੱਲਦੇ ਆਪਾਂ। ਲਓ ਜੀ, ਜਿਸ ਜਗ੍ਹਾ ਪੂਰੀਆਂ ਤਿਆਰ ਕੀਤੀਆਂ ਜਾਂਦੀਆਂ ਨੇ ਆਟੇ ਨਾਲ, ਤੇ ਮੇਰੀ ਮੰਮੀ ਹੋਣੀ, ਭੈਣ ਹੋਣੀ ਤੇ ਚਾਚੇ ਹੋਣੀ ਬੈਠੇ ਨੇ ਇੱਥੇ, ਤੇ ਜਵਾਕ ਨੇ ਕੁਛ। ਲਓ ਜੀ, ਆਹ ਆਪਣੇ ਜਵਾਕ ਨੇ ਕੁਛ, ਇਹ ਵੀਡੀਓ ਨੂੰ ਬਹੁਤ ਅੱਗੇ ਆਉਂਦੇ ਨੇ ਆਪਣੀ। ਤੇ ਮੇਰੀ ਮੰਮੀ ਹਮੇਸ਼ਾ ਮੂੰਹ ਚੱਕ ਚੱਕ ਕੇ ਕੈਮਰੇ ਵਾਲੇ ਦੇਖਦੀ ਹੁੰਦੀ ਆ। ਲਓ ਜੀ, ਓ ਸ਼ਿਟ। ਆਹ ਜਗ੍ਹਾ ਲੰਗਰ ਛਕਾਉਂਦੇ ਨੇ ਬਾਈ। ਮੰਦਿਰ 'ਚ ਆਪਾਂ ਜਾਂਦੇ ਆ। ਉਹ ਗੋਗੀ ਸ਼ਾਟ ਲੈ ਰਿਹਾ ਆਪਣੇ ਬੱਲੂ ਵੀਰ ਦਾ। ਇਹ ਧਿਆਨ ਰੱਖਦੇ ਨੇ ਕਿੰਨੀਆਂ ਕੁ ਪੂਰੀਆਂ ਖਾਊ ਬੰਦਾ ਆਪਣਾ। ਗੋਗੀ ਧਿਆਨ ਹੀ ਰੱਖਦਾ ਬਾਈ। ਲਓ ਜੀ, ਹੁਣ ਆਪਾਂ ਚੱਲਦੇ ਆ ਮੰਦਿਰ 'ਚ।
ਸਾਹਮਣੇ ਜਿੱਥੇ ਇੱਧਰ ਤਿਲਕ ਵਗੈਰਾ ਕਰਦੇ ਸੀ ਪਹਿਲਾਂ, ਤੇ ਆਹ ਮੰਦਿਰ ਜਿਹੜਾ ਹੁਣ ਬਣਾਇਆ ਆਪਾਂ ਨੇ, ਕਿਉਂਕਿ ਬਣਿਆ ਤਾਂ ਕਾਫੀ ਟਾਈਮ ਦਾ ਪਿਆ, ਕਿਉਂਕਿ ਮੈਨੂੰ ਐਗਜ਼ੈਕਟ ਪਤਾ ਨਹੀਂ ਕਿੰਨਾ ਕੁ ਟਾਈਮ ਹੋ ਗਿਆ ਬਣੇ ਨੂੰ, ਕਿਉਂਕਿ ਲੈਂਟਰ ਥੋੜ੍ਹਾ ਹੋ ਗਿਆ ਟਾਈਮ ਪਏ ਨੂੰ, ਤੇ ਰੰਗ ਰੋਗਨ ਇਸ ਵਾਰ ਕਰਿਆ ਤੇ ਧੂਖੜਾ ਚੱਲ ਰਿਹਾ। ਹੁਣ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ ਆਪਾਂ। ਲਓ ਜੀ, ਆਪਾਂ ਤੁਹਾਨੂੰ ਹੁਣ ਅੰਦਰ ਲੈ ਕੇ ਜਾ ਰਹੇ ਹਾਂ ਤੇ ਤੁਸੀਂ ਅੰਦਰੋਂ ਵਿਊ ਦੇਖ ਸਕਦੇ ਹੋ, ਅੰਦਰਲਾ ਵਿਊ। ਬੱਲੂ ਦੀ ਮੰਮੀ ਟੇਕ ਕੇ ਅੰਦਰ ਮੱਥਾ ਤੇ ਹਵਨ ਤੇ ਆ ਗਈ ਤੇ ਮੱਥਾ ਟੇਕ ਰਹੀ ਆ। ਹੁਣ ਆਪਾਂ ਅੱਗੇ ਚੱਲਦੇ ਹਾਂ। ਇਸ ਜਗ੍ਹਾ ਤੇ ਬਾਈ ਡੈਡੀ ਹੁਣੀ ਲੱਗੇ ਪਏ ਨੇ ਤੇ ਵੀਰੇ ਹੁਣੀ ਲੱਗੇ ਪਏ ਨੇ, ਭੰਗ ਚੱਲ ਰਹੀ ਆ ਪੂਰੇ ਜੋਰਾਂ ਸ਼ੋਰਾਂ ਨਾਲ। ਆ ਵੀਰਾ ਲੱਗਿਆ ਪਿਆ ਆਪਣਾ, ਆਵਾਜ਼ ਆ ਨਹੀਂ ਰਹੀ ਕਲੀਅਰ। ਆਹ ਭੰਗ ਦੀ ਤਿਆਰੀ ਆਪਣੀ। ਹੁਣ ਬਾਈ ਆਪਾਂ ਅੰਦਰ ਜਾਂਦੇ, ਇੱਥੇ ਤਿਲਕ ਵਗੈਰਾ ਕਰਦੇ ਨੇ ਤੇ ਆਪਾਂ ਤੁਹਾਨੂੰ ਅੰਦਰ ਦਿਖਾਉਣੇ ਮਾੜਾ ਜਿਹਾ ਵਿਊ। ਸਤਿ ਸ਼੍ਰੀ ਅਕਾਲ ਜੀ। ਆ ਬਾਈ ਅੰਦਰਲਾ ਵਿਊ ਆ, ਦੇਖ ਸਕਦੇ ਹੋ ਤੁਸੀਂ ਕਿੰਨਾ ਕੁ ਪੁਰਾਣਾ ਹੋਊਗਾ। ਆ ਬੀਬੀ, ਅੱਛਾ, ਆ ਬੀਬੀ ਤੋਂ ਥੋੜ੍ਹੀਆਂ ਗੱਲਾਂ ਪੁੱਛ ਰਹੀਆਂ ਸੀ ਆਪਾਂ ਤੇ ਬੀਬੀ।
ਸੇਵਾ ਕਰੀ ਸੀ ਸੰਤ ਦੀ। ਫੇਰ ਉਹਨੂੰ ਦਾਨ ਕਰਕੇ ਦੇ ਗਿਆ ਸੀ ਬਾਪ ਮੇਰਾ।
ਅੱਛਾ ਜੀ,
ਹੁਣ ਸਾਡੇ ਸਾਰੇ ਭੈਣ ਭਾਈਆਂ ਦੇ ਨਾਂ ਚੜ ਗਈ ਇਹ।
ਅੱਛਾ ਜੀ, ਠੀਕ ਹੈ ਜੀ, ਠੀਕ, ਹਾਂਜੀ, ਠੀਕ ਹੈ ਜੀ।
ਹਾਂ, ਮੇਰੇ ਬਾਪ ਦੇ ਨਾਂ ਚੜ ਗਈ ਸੀ ਪਹਿਲਾਂ, ਫਿਰ ਮੇਰੇ ਸਾਡੇ ਸਾਰੇ ਭੈਣ ਭਾਈਆਂ ਦੇ ਨਾਂ ਚੜ ਗਈ।
ਤੇ ਮੰਦਿਰ ਸੌ ਸਾਲ ਤੋਂ ਵੱਧ ਪੁਰਾਣਾ ਨਾ ਆਪਣਾ, ਤੁਸੀਂ ਜਿੱਦਾਂ ਕਹਿ ਰਹੇ ਹੋ। ਓਕੇ,
ਹਾਂ, ਦੋ ਸੌ ਸਾਲ ਪੁਰਾਣਾ ਉਹ ਵਾਧੇ ਹੋਊਗਾ ਇਹ।
ਅੱਛਾ ਜੀ। ਵੀ ਐਗਜ਼ੈਕਟ ਆਪਾਂ ਨੂੰ ਮਤਲਬ ਡੇਟ ਨਹੀਂ ਪਤਾ ਵੀ ਕਿੰਨਾ ਕੁ ਆਪਾਂ ਆਪਾਂ ਤੋਂ ਪਿੱਛੋਂ ਤੋਂ ਹਨਾ।
ਹਾਂ,
ਹਾਂ, ਤੇ ਇੱਥੇ ਤਿਲਕ ਵਗੈਰਾ ਲੱਗਦੇ ਨੇ ਅੰਦਰ, ਜੇ ਤੁਹਾਨੂੰ ਦਿਖਾ ਰਹੇ ਹਾਂ, ਤਿਲਕ ਵਗੈਰਾ ਲੱਗਦੇ ਨੇ ਇੱਥੇ। ਤੇ ਆਪਣੀ ਭੈਣ ਹੁਣੀ ਤਿਲਕ ਵਗੈਰਾ ਲਾ ਰਹੇ ਨੇ। ਤੁਸੀਂ ਹੁਣ ਮੰਦਿਰ ਦੇਖ ਸਕਦੇ ਹੋ ਉੱਪਰੋਂ ਕਿੰਨਾ ਪੁਰਾਣਾ।
ਐ ਨਹੀਂ ਪਤਾ ਵੀ ਤਿੰਨ ਸੌ ਸਾਲ ਪੁਰਾਣਾ ਹੋਵੇ।
ਅੱਛਾ ਜੀ, ਐਗਜ਼ੈਕਟ ਆਪਾਂ ਨੂੰ ਨਹੀਂ ਪਤਾ।
ਪਹਿਲਾਂ ਤਾਂ ਬਹੁਤ ਬਗੀਚੀ ਹੁੰਦੀ ਸੀ ਉਰੇ।
ਅੱਛਾ ਜੀ,
ਹੋਰ ਉਹ ਦਰਖਤ ਪੱਟ ਤੇ ਝੌਂਪੜੀ ਹੁੰਦੀ ਤੇ ਬਾਹਰ ਦੋ,
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ,
ਜਿਹਦੇ ਤੇ ਤਪੱਸਿਆ ਕਰਦੇ ਸੀ ਸੰਤ ਬਹਿ ਕੇ।
ਓਕੇ ਜੀ। ਤੇ ਆਪਾਂ ਤੁਹਾਨੂੰ ਆਲੇ ਦੁਆਲੇ ਮਾੜਾ ਜਿਹਾ ਜੈਕਟ ਦਿਖਾ ਰਹੇ ਹਾਂ ਤੇ ਆ ਪੁਰਾਣਾ ਆ ਦੇਖੋ ਤੁਸੀਂ, ਆ ਪੰਡਤ ਜੀ ਆ ਗਏ ਆਪਣੇ। ਤੇ ਮੈਂ ਅੰਦਰਲਾ ਦਿਖ- ਗੱਲਾਂ ਕੁਝ ਪੁੱਛ ਕੇ, ਕਿਉਂਕਿ ਮੈਨੂੰ ਨਹੀਂ ਪਤਾ ਐਗਜ਼ੈਕਟ, ਉਹਨਾਂ ਨੂੰ ਵੀ ਨਹੀਂ ਪਤਾ ਸੀ ਤੇ ਨਹੀਂ ਪਤਾ ਯਾਰ ਮੰਦਿਰ ਦੇ ਬਾਰੇ ਇੰਨਾ ਮੈਨੂੰ ਐਗਜ਼ੈਕਟ ਨਹੀਂ ਪਤਾ, ਕਿਉਂਕਿ ਕਿਸੇ ਨੂੰ ਨਹੀਂ ਪਤਾ ਕਿ ਸਭ ਤੋਂ ਮੇਰੇ ਤੋਂ ਤਾਂ ਪਹਿਲਾਂ ਦਾ ਬਹੁਤ ਪੁਰਾਣਾ, ਸੌ ਦੋ ਸਾਲ ਪੁਰਾਣਾ ਹੋਊਗਾ ਮੰਦਿਰ, ਕਿਉਂਕਿ ਨਹੀਂ ਮੈਨੂੰ ਐਗਜ਼ੈਕਟ ਪਤਾ। ਆਪਾਂ ਤੁਹਾਨੂੰ ਅੰਦਰ ਲੈ ਚੱਲਦੇ ਹਾਂ, ਜਿੱਥੇ ਇੱਕ ਕਮਰਾ ਰਹਿ ਗਿਆ ਤੇ ਉੱਥੇ ਦ- ਦਿਖਾਉਂਦੇ ਆਪਾਂ ਤੁਹਾਨੂੰ। ਇੱਧਰ ਨਹੀਂ ਐਗਜ਼ੈਕਟ ਆਹ ਖੋਲ੍ਹਿਆ ਨਹੀਂ, ਆਹ ਕਮਰੇ ਜ਼ਿਆਦਾਤਰ ਸਮਾਨ ਹੁੰਦਾ ਮੈਨੂੰ ਪਤਾ। ਤੇ ਬਾਹਰਲੀ ਸਾਈਡ ਦਿਖਾਉਂਦੇ ਤੁਹਾਨੂੰ, ਬਾਹਰਲੀ ਸਾਈਡ ਆਹ ਚੀਜ਼ਾਂ ਨੇ, ਇੱਥੋਂ ਲੱਕੜ ਦੁਕਾਨ, ਆਲੇ ਦੁਆਲੇ ਦਾ ਵਿਊ ਤੁਹਾਨੂੰ ਹੁਣ ਮੈਂ ਪ੍ਰੋਪਰ ਦਿਖਾਤਾ। ਤੇ ਇੱਥੇ ਬੈਠੇ ਨੇ ਤੇ ਆ ਇੱਥੇ ਪਹਿਲਾਂ ਨਲਕਾ ਹੁੰਦਾ ਸੀ, ਉਹਦਾ ਮੈਨੂੰ ਪਤਾ ਵੀ ਪਹਿਲਾਂ ਇੱਥੇ ਨਲਕਾ ਹੁੰਦਾ ਸੀ, ਪਰ ਹੁਣ ਹੈ ਨਹੀਂ ਕਿਉਂਕਿ ਪੱਟ ਦਿੱਤਾ ਗਿਆ। ਤੇ ਉੱਥੇ ਆਪਣਾ ਲੰਗਰ ਚੱਲਦਾ। ਹੁਣ ਜੇ ਹੋ ਕੋਈ ਵੀ ਗੱਲ ਹੋਊਗੀ, ਆਪਾਂ ਤੁਹਾਨੂੰ ਡਾਇਰੈਕਟ ਦੱਸਾਂਗੇ। ਇੱਥੇ ਆਪਾਂ ਹੁਣ ਚੱਲਦੇ ਹਾਂ ਬਾਹਰੇ। ਖੀਰ ਹੋ ਗਈ ਤਿਆਰ। ਆਪਣੀ ਸੰਗਤ ਲਵੇ ਬਾਲਟੀ ਭਰ ਕੇ ਬਾਗੀ ਖੀਰ ਦੀ। ਉਹ ਉਧਰ ਆਪਣਾ ਜਿੱਧਰ ਲੰਗਰ ਚੱਲਦਾ, ਉਧਰ ਬਾਗੀ ਖੀਰ ਦੀ। ਜੇ ਕੋਈ ਹੋਰ ਅਪਡੇਟ ਹੋਈ, ਮੈਂ ਤੁਹਾਨੂੰ ਦਿੰਨਾ ਅਪਡੇਟ। ਆਹ ਜਗ੍ਹਾ ਤੇ ਆਪਣਾ ਸਾਰਾ ਸਮਾਨ ਪਿਆ, ਜਿੱਦਾਂ ਗਏ ਹਲਵਾਈ ਦਾ ਸਮਾਨ ਆਹ ਜਗ੍ਹਾ ਤੇ ਪਿਆ ਆਪਣਾ ਹਲਵਾਈ ਦਾ ਸਮਾਨ। ਉਹ ਤੁਸੀਂ ਅੰਦਰ ਤੁਹਾਨੂੰ ਮੈਂ ਪਹਿਲਾਂ ਦਿਖਾਇਆ। ਆਹ ਖੀਰ ਆ, ਹੁਣ ਦੇਗਾ ਖੀਰ ਦਾ ਕਰਤਾ ਆਪਾਂ ਨੇ ਤੇ ਸੰਗਤ ਨੂੰ ਬਾਲਟੀ ਬਾਗੀ। ਹੁਣ ਬਾਲਟੀਆਂ ਜਾਣ ਨੂੰ ਤਿਆਰ ਨੇ ਸੰਗਤ ਸਾਰੀਆਂ। ਲਓ ਜੀ।